ਦੋਸਤੋ, ਅੱਜ ਦੀ ਕਹਾਣੀ ਹੈ ਉਬਾਸੀ ਦੀ ਸਜ਼ਾ। ਇੱਕ ਦਿਨ ਤੇਨਾਲੀ ਰਾਮ ਨੂੰ ਸੁਨੇਹਾ ਮਿਲਿਆ ਕਿ ਰਾਣੀ ਤਿਰਮੂਲਾ ਦੇਵੀ ਇਸ ਸਮੇਂ ਸੰਕਟ ਵਿੱਚ ਹਨ ਅਤੇ ਉਹਨਾਂ ਨੂੰ ਮਿਲਣਾ ਚਾਹੁੰਦੇ ਹਨ। ਤੇਨਾਲੀ ਰਾਮ ਤੁਰੰਤ ਰਾਣੀ ਨੂੰ ਮਿਲਣ ਗਏ। ਰਾਣੀ ਜੀ, ਕਿਵੇਂ ਯਾਦ ਕੀਤਾ ਸੇਵਕ ਨੂੰ? ਤੇਨਾਲੀ ਰਾਮ ਜੀ, ਅਸੀਂ ਇੱਕ ਭਾਰੀ ਮੁਸੀਬਤ ਵਿੱਚ ਫਸ ਗਏ ਹਾਂ। ਮੇਰੇ ਹੁੰਦਿਆਂ ਤਾਂ ਤੁਸੀਂ ਕਿਸੇ ਕਿਸਮ ਦੀ ਚਿੰਤਾ ਨਾ ਕਰੋ। ਮੈਨੂੰ ਦੱਸੋ, ਕੀ ਗੱਲ ਹੈ? ਦਿਲਾਸਾ ਪਾ ਕੇ ਰਾਣੀ ਦੀਆਂ ਅੱਖਾਂ ਭਰ ਆਈਆਂ। ਉਹ ਬੋਲੀ, ਗੱਲ ਦਰਅਸਲ ਇਹ ਹੈ ਕਿ ਮਹਾਰਾਜ ਸਾਡੇ ਨਾਲ ਕਾਫੀ ਨਾਰਾਜ਼ ਹਨ। ਪਰੰਤੂ ਕਿਉਂ, ਕੀ ਹੋਇਆ? ਇੱਕ ਦਿਨ ਉਹ ਨਾਟਕ ਪੜ੍ਹ ਕੇ ਸਾਨੂੰ ਸੁਣਾ ਰਹੇ ਸਨ ਕਿ ਸਾਨੂੰ ਉਬਾਸੀ ਆ ਗਈ। ਬਸ ਇਸੇ ਗੱਲ ਤੇ ਮਹਾਰਾਜ ਨਾਰਾਜ਼ ਹੋ ਕੇ ਚਲੇ ਗਏ। ਉਦੋਂ ਤੋਂ ਅੱਜ ਤੱਕ ਕਈ ਦਿਨ ਹੋ ਗਏ, ਮਹਾਰਾਜ ਨੇ ਇਸ ਤਰਫ ਪੈਰ ਨਹੀਂ ਧਾਰਿਆ। ਹਾਲਾਂਕਿ ਇਸ ਵਿੱਚ ਮੇਰੀ ਕੋਈ ਦੋਸ਼ ਨਹੀਂ ਹੈ, ਫਿਰ ਵੀ ਮੈਂ ਮਹਾਰਾਜ ਕੋਲ ਮਾਫ਼ੀ ਮੰਗ, ਪਰ ਮਹਾਰਾਜ ਉੱਪਰ ਕੋਈ ਅਸਰ ਨਹੀਂ ਹੋਇਆ। ਹੁਣ ਤਾਂ ਤੁਸੀਂ ਹੀ ਸਾਡੀ ਸਮੱਸਿਆ ਦਾ ਹੱਲ ਕਰ ਸਕਦੇ ਹੋ। ਤੇਨਾਲੀ ਰਾਮ, ਤੁਸੀਂ ਕਿਸੇ ਤਰ੍ਹਾਂ ਦਾ ਫਿਕਰ ਨਾ ਕਰੋ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ। ਮਹਾਰਾਣੀ ਨੂੰ ਦਿਲਾਸਾ ਦੇ ਕੇ ਤੇਨਾਲੀ ਰਾਮ ਦਰਬਾਰ ਵਿੱਚ ਜਾ ਪੁੱਜੇ। ਮਹਾਰਾਜ ਉੱਥੇ ਬੈਠੇ ਰਾਜ ਵਿੱਚ ਚੌਲਾਂ ਦੀ ਖੇਤੀ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਸਨ। ਚੌਲਾਂ ਦੀ ਉਪਜ ਵਧਾਉਣੀ ਆਵਸ਼ਕ ਹੈ। ਮਹਾਰਾਜ ਆਖ ਰਹੇ ਸਨ ਕਿ ਅਸੀਂ ਬਹੁਤ ਯਤਨ ਕੀਤੇ ਹਨ। ਸਾਡੇ ਯਤਨਾਂ ਸਦਕਾ ਸਥਿਤੀ ਵਿੱਚ ਸੁਧਾਰ ਤਾਂ ਹੋਇਆ ਹੈ, ਪਰੰਤੂ ਸਮੱਸਿਆ ਪੂਰੀ ਤਰ੍ਹਾਂ ਸੁਲਝੀ ਨਹੀਂ ਹੈ। ਮਹਾਰਾਜ, ਤੇਨਾਲੀ ਨੇ ਚੌਲਾਂ ਦੇ ਬੀਜ ਵਿੱਚੋਂ ਇੱਕ ਬੀਜ ਚੁੱਕ ਕੇ ਆਖਿਆ, ਜੇਕਰ ਇਸ ਕਿਸਮ ਦਾ ਬੀਜ ਬੀਜਿਆ ਜਾਵੇ ਤਾਂ ਇਸ ਸਾਲ ਉਪਜਾਊ ਦੁੱਗਣੀ ਤਿੱਗਣੀ ਹੋ ਜਾਵੇਗੀ। ਅੱਛਾ, ਕੀ ਇਸ ਕਿਸਮ ਦਾ ਬੀਜ ਇਸੇ ਖਾਦ ਵਿੱਚ ਹੋਵੇਗਾ? ਹਾਂ ਮਹਾਰਾਜ, ਇਸੇ ਤਰ੍ਹਾਂ ਹੋਰ ਦੂਜਾ ਯਤਨ ਕਰਨ ਦੀ ਆਵਸ਼ਕਤਾ ਹੀ ਨਹੀਂ। ਪਰੰਤੂ। ਪਰੰਤੂ ਕੀ ਤੇਨਾਲੀ ਰਾਮ? ਇਸ ਨੂੰ ਬੀਜਣ, ਸੀਂਚਣ ਅਤੇ ਕੱਟਣ ਵਾਲਾ ਵਿਅਕਤੀ ਅਜਿਹਾ ਹੋਵੇ ਜਿਸ ਨੂੰ ਜ਼ਿੰਦਗੀ ਵਿੱਚ ਕਦੇ ਉਬਾਸੀ ਨਾ ਆਈ ਹੋਵੇ ਅਤੇ ਨਾ ਹੀ ਆਵੇ। ਤੇਨਾਲੀ ਰਾਮ, ਤੁਹਾਡੇ ਵਰਗਾ ਮੂਰਖ ਮੈਂ ਅੱਜ ਤੱਕ ਨਹੀਂ ਵੇਖਿਆ। ਮਹਾਰਾਜ ਚਿੜ ਗਏ। ਕੀ ਸੰਸਾਰ ਵਿੱਚ ਕੋਈ ਅਜਿਹਾ ਵਿਅਕਤੀ ਹੈ ਜਿਸ ਨੂੰ ਕਦੇ ਉਬਾਸੀ ਨਾ ਆਈ ਹੋਵੇ? ਹੋ, ਮਾਫ਼ ਕਰਨਾ ਮਹਾਰਾਜ, ਮੈਨੂੰ ਪਤਾ ਨਹੀਂ ਸੀ ਕਿ ਉਬਾਸੀ ਸਾਰਿਆਂ ਨੂੰ ਆਉਂਦੀ ਹੈ। ਮੈਂ ਹੀ ਕੀ, ਰਾਣੀ ਜੀ ਵੀ ਇਹ ਸਮਝਦੀ ਹੈ ਕਿ ਉਬਾਸੀ ਆਉਣਾ ਸਭ ਤੋਂ ਵੱਡਾ ਗੁਨਾਹ ਹੈ। ਮੈਂ ਹੁਣੇ ਜਾ ਕੇ ਰਾਣੀ ਜੀ ਨੂੰ ਦੱਸਦਾ ਹਾਂ। ਹੁਣ ਮਹਾਰਾਜ ਦੀ ਸਮਝ ਵਿੱਚ ਸਾਰੀ ਗੱਲ ਆ ਗਈ। ਉਹ ਸਮਝ ਗਏ ਸਨ ਕਿ ਸਾਨੂੰ ਰਸਤੇ ਤੇ ਲਿਆਉਣ ਵਾਸਤੇ ਤੇਨਾਲੀ ਰਾਮ ਨੇ ਅਜਿਹਾ ਆਖਿਆ ਹੈ। ਉਹ ਬੋਲੇ, ਮੈਂ ਖੁਦ ਜਾ ਕੇ ਮਹਾਰਾਣੀ ਨੂੰ ਦੱਸ ਦੇਵਾਂਗਾ। ਮਹਾਰਾਜ ਤੁਰੰਤ ਮਹਿਲ ਵਿੱਚ ਜਾ ਕੇ ਰਾਣੀ ਜੀ ਨੂੰ ਮਿਲੇ ਅਤੇ ਉਹਨਾਂ ਦੇ ਸਾਰੇ ਸ਼ਿਕਵੇ ਸਮਾਪਤ ਕਰ ਦਿੱਤੇ। ਧੰਨਵਾਦ।